ਸਾਤ ਸੰਗਤ ਜੀ ਅਸੀਂ ਇੱਕ ਤਾਂ ਫਰਮਾਇਆ ਹੈ ਜਮੀਨਾ ਹਨ ਸਦਾ ਹਨ ਏਕੋ ਗੁਰੂ ਸਾਹਿਬ ਜੀ ਦਾ ਫਰਮਾਇਆ ਜਿਸ ਫਰਮਾਇਏ ਨੂੰ ਸਾਡੇ ਤੱਕ ਪੁੱਜਦਾ ਕਰ ਲਈ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਹਿਬਜ਼ਾਦਾ ਦੀ ਸ਼ਹਾਦਤ ਤੱਕ ਗੁਰੂ ਪਰਿਵਾਰ ਚੋਂ ਅੱਠ ਸ਼ਹਾ ਤਾਂ ਹੋਈਆਂ ਉਹ ਹੈ ਕਾਲਪ ਸੱਚੇ ਵੇਦ ਨੂੰ ਦੇ ਦਰਦੀ ਪਾਣੀ ਨਿਰੰਕਾਰ ਦੀ ਪਾਣੀ ਸੱਚੀ ਪਾਣੀ ਜਿਹਦੇ ਲਈ ਗੁਰੂ ਰਾਮਦਾਸ ਜੀ ਗਵਾਹੀ ਦੇ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ ਹਰ ਕਰਤਾ ਆਪ ਮੋਹੂ ਪੜਾਏ ਗੁਰੂ ਰਾਮਦਾਸ ਜੀ ਸਾਨੂੰ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਆ ਕੇ ਕਿ ਅਕਾਲਪੁਰ ਸੱਚੇ ਵੇਗਰੂ ਦੀ ਬਾਣੀ ਹੈ ਇਸ ਨੂੰ ਸਤ ਸਤ ਕਰਕੇ ਮੰਨੋ ਗੁਰੂ ਨਾਨਕ ਸਾਹਿਬ ਜੀ ਪਕਾਉਂਦੇ ਨੇ ਇਹ ਬਾਣੀ ਮਹਾਂਪੁਰਖੀ ਨਿਂਝ ਘਰਵਾਸਾ ਹੋਏ ਗੁਰੂ ਸਾਹਿਬ ਦਾ ਹੁਕਮ ਹੈ ਕਾਲਪੁਰ ਸੱਚੇ ਵੇਂਗਰੂ ਦੀ ਬਾਣੀ ਹੈ ਜਿਹੜੀ ਆਤਮਾ ਦੀ ਖੁਰਾਕ ਬਣੀ ਉਹ ਆਤਮਾ ਵਿੱਚ ਪਰਮਾਤਮਾ ਲੱਸੂਗਾ ਏਡੀ ਵੱਡੀ ਵਿਚੋਲਗੀ ਕੀਤੀ ਤੀਸਰੇ ਪਾਛਾ ਥਮਾਉਂਦੇ ਨੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਬਾਣੀਆਂ ਵਿੱਚੋਂ ਸ਼੍ਰੋਮਣੀ ਬਾਣੀ ਕੋ ਸ਼੍ਰੋਮਣੀ ਬਾਣੀ ਆ ਜੋ ਨੁਕਸਾਨ ਵਿੱਚ ਜਾ ਰਹੇ ਸਾਡੇ ਕੋਲ ਜਿਹੜੇ ਪ੍ਰਾਤਨ ਗ੍ਰੰਥ ਸੰਨ ਜਿਵੇਂ ਤੁਹਾਨੂੰ ਛੰਨਾ ਸਾਹਿਬ ਦੱਸ ਕੇ ਗਏ ਸਾਡੇ ਕੋਲ ਪ੍ਰਾਤਨ ਗ੍ਰੰਥ ਸੰਨ 3-300 ਸਾਲ ਪੁਰਾਣੇ ਹੱਥ ਲਿਖਤ ਲੜੀਵਾਰ ਵੀਰਾਂ ਇਹ ਉਹਨਾਂ ਨੇ ਲਿਖੀਆਂ ਜਿਨ੍ਹਾਂ ਨੇ ਜੰਗਾ ਯੋਧਾਂ ਦੇ ਵਿੱਚ ਘਰ ਘਾਟ ਨਹੀਂ ਬਣਾਏ ਪਰ ਕਾਗਜ਼ ਪੈਦਾ ਕੀਤੇ ਸ਼ੈਹਾਂ ਬਣਾਈਆਂ ਕਲਮਾਂ ਘੜੀਆਂ ਪਰਿਵਾਰ ਦੇ ਨਾਲ ਕਲਮ ਚਲਾਈ ਤੇ ਬੇਗਵਾਹੀ ਤੇਗ ਚਲਾਈ ਦੇਖ ਕੇ ਡਿਠ ਕੀਤਾ ਧਰਮ ਨੇ ਹਾਰਿਆ ਵਰਤਾ ਕੇ ਛੱਕਿਆ ਉਹਨਾਂ ਸਿੱਖਾਂ ਨੇ ਲਿਖੀਆਂ ਤੇ ਦੀਵੇ ਜਗਾ ਜਗਾ ਕੇ ਲਿਖੀਆਂ ਬੈਠਣ ਨੂੰ ਥਾਂ ਨਹੀਂ ਸੀ ਹੁੰਦੀ ਪਰ ਜਿਹੜੇ ਗ੍ਰੰਥ ਲਿਖੇ ਉਹਨਾਂ ਦੀ ਗਿਣਤੀ 205 ਉਹ ਸਾਡੇ ਕਿਲੇ ਦੇ ਵਿੱਚ ਪਏ ਸਨ ਫੌਜ ਲੈ ਕੇ 83 ਨੂੰ ਜਦੋਂ ਫੌਜ ਲੈ ਕੇ ਗਈ ਵਾਪਸ dissਿਆ ਨਹੀਂ ਕੁਝ ਵੀ ਉਦੋਂ ਕੀ ਹੋਇਆ ਉਦੋਂ ਇੱਕ ਸਿੱਖ ਨੇ ਪਟੀਸ਼ਨ ਪਾਈ ਹਾਈ ਕੋਰਟ 'ਚ ਕਿ ਸਾਡਾ ਖਜ਼ਾਨਾ ਸਰਕਾਰ ਲੈ ਗਈ ਉਹ ਦੇ ਨਹੀਂ ਰਹੀ ਹਾਈ ਕੋਰਟ ਨੇ ਦਿੱਲੀ ਦੀ ਸਰਕਾਰ ਨੂੰ ਨੋਟਿਸ ਦਿੱਤਾ ਹੋਮਸ ਹੋਮ ਡਿਪਾਰਟਮੈਂਟ ਐਡਵੈਂਸ ਡਿਪਾਰਟਮੈਂਟ ਨੇ ਸੀਬੀਆਈ ਨੇ ਇਕੱਠਾ ਇੱਕ ਐਫਡੇਵਿਡ ਦਿੱਤਾ ਨਾਲ ਉਹਨਾਂ ਇੱਕ ਬਹੁਤ ਸੁੰਦਰ ਲਿਸਟ ਸੀਗੀ ਹੱਥ ਦੀ ਬਣੀ ਹੋਈ ਜਿਵੇਂ ਟਾਈਪ ਕੀਤੀ ਹੋਈ ਇਨੀ ਸੋਹਣੀ ਲਿਖਾਈ ਦੇ ਵਿੱਚ ਉਹ ਲਿਸਟ ਦਿੱਤੀ ਜਿਹਦੇ ਵਿੱਚ ਗ੍ਰੰਥਾਂ ਦੇ ਆਕਾਰ ਲਿਖੇ ਗ੍ਰੰਥਾਂ ਦੀ ਗਿਣਤੀ ਲਿਖੇ ਨਾਲ ਲਿਖਿਆ ਬਾਬਾ ਹਰਦਾਸ ਵਾਲੀ ਸੁਮੈਰੀ ਪੋਥੀ ਬਾਬਾ ਹਰਦਾਸ ਸਿੰਘ ਜੀ ਬਾਬਾ ਜੱਸਾ ਸਿੰਘ ਰਾਮਗੜੀਏ ਦੇ ਦਾਦਾ ਜੀ ਸਾਹਿਬ ਇਹ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਤੇ ਬਿਜਵਾੜੇ ਦੇ ਕਿਲੇ ਸ਼ਹੀਦ ਹੋਏ ਉਹਨਾਂ ਨੇ ਸੋਨੇ ਦੀ ਸ਼ਾਹੀ ਬਣਾ ਕੇ ਇਹ ਬਾਣੀ ਲਿਖੀ ਸੀ ਇਹ ਪੋਥੀ ਲਿਖੀ ਸੀ ਸੁਮੈਰੀ 205 ਗ੍ਰੰਥ ਵੱਡੇ ਾਕਾਰ ਤੇ ਛੋਟੇ ਾਕਾਰ ਦੇ ਲੜੀਵਾਰ ਤੇ ਬੜੇ ਵੱਡੇ ਵੱਡੇ ਾਕਾਰ ਦੇ ਕਿਉਂਕਿ ਹੱਥ ਲਿਖਤ ਗ੍ਰੰਥ ਵੱਡੇ ਹੋ ਜਾਂਦੇ ਦੋ ਗ੍ਰੰਥ ਦਸਮ ਗ੍ਰੰਥ ਦਸਮ ਪਾਤਸ਼ਾਹ ਦੇ ਪ੍ਰਾਤਨ ਲਿਖ ਸਮੇਂ ਦੇ ਲਿਖੇ ਹੋਏ ਦੋ ਦੋ ਜੰਮ ਸ਼ਾਖੀਆਂ ਦੇ ਖਰੜੇ ਅਸਲ ਅਤੇ 28 ਹੁਕਮਨਾਮੇ ਇਹ ਅਸੀਂ ਲੈ ਕੇ ਗਏ ਸੀ 84 ਚ ਤੇ ਅਸੀਂ 90 ਤੋਂ ਪਹਿਲਾਂ ਤਿੰਨ ਕਿਸ਼ਤਾਂ ਵਿੱਚ ਪ੍ਰਬੰਧਕ ਕਮੇਟੀ ਨੂੰ ਵਾਪਸ ਕਰ ਦਿੱਤੇ ਐ ਇਹ ਉਹਦਾ ਪ੍ਰੂਫ ਹੈ ਜਿੰਨਾਂ ਜਿੰਨਾਂ ਨੇ ਸਾਈਨ ਕਰਕੇ ਰਸੀਦ ਕੀਤਾ ਸਾਡੇ ਕੋਲ ਸਮਾਨ ਇਹ ਉਹਨਾਂ ਦੀਆਂ ਫੋਟੋਆਂ ਨੇ ਉਹਨਾਂ ਦੇ ਸਾਈਨ ਨੇ ਉਹਨਾਂ ਚ ਅਜੇ ਵੀ ਇੱਕ ਦੋ ਜੂਂਦੇ ਨੇ ਪਰ ਹੋਇਆ ਕਿ ਜਵਾਬ ਨਿਭਲਿਆ ਕੋਈ ਹਾਈ ਕੋਰਟ ਨੇ ਉਹ ਕੇਸ ਡਿਸਮਿਸ ਕਰ ਦਿੱਤਾ ਫਿਰ ਹਾਈ ਕੋਰਟ ਨੇ ਪੁੱਛਣਾ ਸ਼ੁਰੂ ਕੀਤਾ ਕਮੇਟੀ ਨੂੰ ਕਿ ਇਹ ਖਜ਼ਾਨਾ ਕਿੱਥੇ ਗਿਆ ਕਮੇਟੀ ਦੇ ਪ੍ਰਧਾਨ ਭਾਵੇਂ ਬਡੂੰਗਰ ਸੀ ਭਾਵੇਂ ਬੀਬੀ ਜਗੀਰਪੁਰ ਭਾਵੇਂ ਲੰਗਵਾਲ ਅਸੀਂ ਲੱਭ ਰਹੇ ਹਾਂ ਜੀ ਅਸੀਂ ਕਮੇਟੀ ਬਣਾਈ ਹੈ ਖਜ਼ਾਨਾ ਕਮੇਟੀ ਦਾ ਜ਼ਿੰਮੇਵਾਰੀ ਕਮੇਟੀ ਦੀ ਪੁੱਛਦਾ ਹਾਈ ਕੋਰਟ ਆ ਤੇ ਜਵਾਬ ਮਿਲਦਾ ਸੀ ਕਮੇਟੀ ਬਣਾਈ ਲੱਭਣ ਲਈ ਕੋਈ ਸੋਨੇ ਦੀ ਮੁੰਦਰੀ ਜਿਹੜੀ ਗਵਾਚ ਗਈ 205 ਗ੍ਰੰਥ ਹਾਥ ਲਿਖਤ ਗ੍ਰੰਥ ਟਰੱਕਾਂ ਤੇ ਜਾ ਸਕਦੇ ਜਿੱਥੇ ਵੀ ਜਾਣ ਕੱਚ ਜਮਾਰ ਕੇ ਨਹੀਂ ਲਿਆ ਸਕਦਾ ਕੋਈ ਅਖੇ ਅਸੀਂ ਕਮੇਟੀ ਬਣਾਈ ਪੰਜ ਸਾਲਾਂ ਬਾਅਦ ਇਹ ਮਹਾਸ਼ੇ ਆਏ ਇਹ ਧਾਮੀ ਸਾਹਿਬ ਜਿਹਨਾਂ ਨੂੰ ਤੁਸੀਂ ਕਹਿੰਦੇ ਬਹੁਤ شریف ਆਦਮੀ ਨੇ ਇਹ ਵਕੀਲ ਹੋਣ ਕਰਕੇ ਇਹਨਾਂ ਨੂੰ ਪਤਾ ਕਿ ਕੋਰਟ ਦੇ ਵਿੱਚ ਝੂਠ ਬੋਲਦੇ ਆ ਤੇ ਚੱਲ ਜਾਂਦਾ ਇਹਨਾਂ ਨੇ ਝੂਠ ਬੋਲਤਾ ਜੀ ਇੱਧਰ ਸੱਜੇ ਖੱਬੇ ਪਏ ਹੋਣਗੇ ਅਸੀਂ ਲੱਭ ਲਾਂਗੇ ਉਹ ਸਾਡਾ ਮਸਲਾ ਹਾਈ ਕੋਰਟ ਨੇ ਕੇਸ ਖਤਮ ਕਰਤਾ ਅਸੀਂ ਇਹਦੇ ਕੋਲ ਭੇਜੇ ਮੈਂਬਰ ਸਾਨੂੰ ਦਰਸ਼ਨ ਕਰਾ ਸੱਜੇ ਖੱਬੇ ਕਿੱਥੇ ਪਏ ਨੇ ਅਜ ਤੱਕ ਨਹੀਂ ਮਿਲਿਆ ਸੁਆਦ ਖਾਲਸਾ ਜੀ ਇਹ ਜਿਹੜੇ ਅਸਲ ਸਰੂਪ ਨੇ ਸਾਡੇ ਇਹ ਸਾਡੀ ਜਿੰਦ ਜਾਨ ਹੈ ਇਹ ਸਾਡਾ ਬੇਸ ਆ ਇਹ ਜੇ ਗਾਇਬ ਹੋਏ ਨੇ ਤਾਂ ਕਿਸੇ ਵਜ੍ਹਾ ਕਰਕੇ ਹੋਏ ਨੇ ਜੇ ਅੱਜ ਸਾਨੂੰ ਬਾਦਲ ਪਰਿਵਾਰ ਜਾਂ ਪ੍ਰਵਾਰ ਜਾਂ ਸਕੱਤਰ ਜਾਂ ਉਹਨਾਂ ਦੇ ਕਰਮਚਾਰੀ ਜਵਾਬ ਨਹੀਂ ਦੇ ਰਹੇ ਤੇ ਇਹਦੀ ਕੋਈ ਵਜ੍ਹਾ ਹੈ ਇਹ ਵਜ੍ਹਾ ਤੁਹਾਨੂੰ ਸਮਝ ਆਉਣੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛਾਪੇ ਦੀਆਂ ਬੀੜਾਂ 'ਚ ਗਲਤੀਆਂ ਆ ਰਹੀਆਂ ਨੇ ਤੇ ਹਰੇਕ ਸਾਲ ਨਵਾਂ ਐਡੀਸ਼ਨ ਜਦੋਂ ਸ਼ਬਦਾਂ 'ਚ ਗਲਤੀਆਂ ਆ ਰਹੀਆਂ ਨੇ ਤੇ ਵੱਧ ਰਹੀਆਂ ਨੇ ਉਹਨਾਂ ਨੂੰ ਸੋਧਿਆ ਨਹੀਂ ਜਾ ਰਿਹਾ ਸੋਧਿਆ ਤਾਂ ਹੀ ਜਾ ਸਕਦਾ ਜਦੋਂ ਪ੍ਰਾਤਨ ਵੀਣਾ ਸਾਹਮਣੇ ਪ੍ਰਕਾਸ਼ ਹੋਣ ਅਸੀਂ ਉਹਨਾਂ ਤੋਂ ਗਵਾਹੀ ਲੈ ਕੇ ਦੇ ਸਕੀਏ ਅਸਲੀ ਸਰੂਪ ਕਿਹੜਾ ਸ਼ਬਦ ਦਾ ਉਹ ਵੀੜਾਂ ਸਾਡੇ ਕੋਲ ਹੈ ਨਹੀਂ ਪ੍ਰਬੰਧਕ ਕਮੇਟੀ ਇਹ ਨਹੀਂ ਦੱਸ ਰਹੀ ਕਿ ਬੀੜਾਂ ਕਿੰਨੂੰ ਦਿੱਤੀਆਂ ਕਿਉਂ ਦਿੱਤੀਆਂ ਕਦੋਂ ਆਉਣਗੀਆਂ ਨਹੀਂ ਦੱਸ ਰਹੀ ਅਸੀਂ 6 ਘੰਟੇ ਕਲਤਾ ਘਰ ਅੱਗੇ ਪ੍ਰੋਟੈਸਟ ਕਰਕੇ ਆਏ ਕਿ ਸਾਨੂੰ ਦੱਸਿਆ ਜਾਵੇ ਬੀੜਾਂ ਕਿੱਥੇ ਗਈਆਂ ਕਦੋਂ ਆਉਣਗੀਆਂ ਪਰ ਨਹੀਂ ਦੱਸਿਆ ਗੁਰੂ ਗੁਰਬਾਣੀ ਦੇ ਵਿੱਚ ਜੇ ਮਿਸਿੰਗ ਹੋ ਗਈ ਗੁਰਬਾਣੀ ਦੇ ਵਿੱਚ ਜੇ ਕੋਈ ਚੇਂਜ ਹੋਇਆ ਤੇ ਸਾਡੇ ਪੱਲੇ ਫੱਕਾ ਨਹੀਂ ਰਹਿਣਾ ਮੈਂ ਤੁਹਾਨੂੰ ਅੱਖ ਜੋੜ ਕੇ ਬੇਨਤੀ ਕਰਦਾ ਇਹ ਸਾਡਾ ਸਰਮਾਇਆ ਸਾਨੂੰ ਨਾ ਮਿਲਿਆ ਤੇ ਦਸਮ ਪਾਤਸ਼ਾਹ ਦੀ 240 ਸਾਲ ਦੀ ਜੱਦੋਜਹਿਦ ਤੇ ਕੁਰਬਾਨੀਆਂ ਧੂਲ ਚ ਰੋੜ ਜਾਣਗੀਆਂ ਸਾਡੇ ਕੋਲ ਇਹੀ-ਇਹੀ ਸਰਮਾਇਆ ਜਿਹੜਾ ਸਾਨੂੰ ਦਸਮ ਪਾਤਸ਼ਾਹ ਦੇ ਕੇ ਗਏ ਇੱਕ ਗ੍ਰੰਥ ਤੇ ਇੱਕ ਪੰਥ ਤੇ ਜੇ ਗ੍ਰੰਥ ਸਾਬਤ ਨਾ ਰਿਹਾ ਤੇ ਸਾਡੀ ਜ਼ਿੰਦਗੀ ਕਾਦੀ ਹੈ ਇੱਥੇ ਰੋਜ਼ ਝਗੜੇ ਹੋਣਗੇ ਸਾਨੂੰ ਹਿੰਦੂ ਕਹਿਣਗੇ ਕਿ ਦਸ਼ਰਤ ਦਾ ਬੇਟਾ ਹੀ ਰਾਮ ਹੈ ਜਿਹਦਾ ਨਾਮ ਹਰ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਤੇ ਅਸੀਂ ਉਹਦਾ ਕੋਈ ਪ੍ਰੂਫ ਨਹੀਂ ਦੇ ਪਾਵਾਂਗੇ ਸਾਨੂੰ ਕੋਈ ਪੰਡਤ ਕਹੂਗਾ ਕਿ ਕ੍ਰਿਸ਼ਨ ਜੀ ਜਿਹੜੇ ਨੇ ਉਹੋ ਹੀ ਇਹਦੇ ਵਿੱਚ ਜਿਹੜਾ ਨਾਮ ਆਉਂਦਾ ਉਹ ਹੀ ਤੁਹਾਡੇ ਵੈਗਰੂ ਨੇ ਅਸੀਂ ਉਹਦਾ ਕੋਈ ਜਵਾਬ ਨਹੀਂ ਦੇ ਪਾਵਾਂਗੇ ਇਹ ਛੋਟੀਆਂ-ਛੋਟੀਆਂ ਇੱਕ-ਇੱਕ ਦੋ-ਦੋ ਅੱਖਰ ਬਦਲ ਨਾਲ ਸਾਡੀ ਬਹੁਤ ਵੱਡੀ ਕਲੇਸ਼ ਪੈ ਜਾਊਗਾ ਤੇ ਸਾਡੀ ਜਿਹੜੀ ਅਸਲੀ ਕਮਾਈ ਹੈ ਉਹ ਜਾਂਦੀ ਰਹੂਗੀ ਜੋ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਇਹ ਬੜੇ ਜ਼ਰੂਰੀ ਨੇ ਗ੍ਰੰਥ ਵਾਪਸ ਹੋਣੇ ਪਰਾ ਨਹੀਂ ਰਹੇ ਇਹ ਅੱਜ ਵੀ ਦੇਖੋ ਤੁਸੀਂ ਕਿ ਕਿੰਨਾ ਅਸੀਂ ਪ੍ਰਚਾਰ ਕਰਦੇ ਹਾਂ ਕਿ ਗ੍ਰੰਥ ਕਿੱਥੇ ਦਿੱਤੇ ਕਿਉਂ ਦਿੱਤੇ ਪਰ ਕਮੇਟੀ ਵੱਲੋਂ ਕੋਈ ਜਵਾਬ ਨਹੀਂ ਮਿਲ ਰਿਹਾ ਇਹ ਜਵਾਬ ਨਾ ਦੇਣਾ ਤੁਸੀਂ ਆਪੇ ਸਮਝ ਸਕਦੇ ਹੋ ਦੀ ਵਜ੍ਹਾ ਕੀ ਹੋ ਸਕਦੀ ਜੇ ਅਸੀਂ ਇੱਕ ਸਕੱਤਰ ਨੇ ਚੀਫ ਸਕੱਤਰ ਆ ਉਹਦੇ ਥੱਲੇ ਤਿੰਨ ਹੋਰ ਨੇ ਉਦੇ ਥੱਲੇ 36 ਹੋਰ ਨੇ 400 ਗੁਰਦੁਆਰਾ 400 ਗੁਰਦੁਆਰਿਆਂ ਦੇ ਮੈਨੇਜਰ ਨੇ 400 ਗੁਰਦੁਆਰਿਆਂ ਦੇ 6-6 ਗ੍ਰੰਥੀ ਨੇ ਇਕੱਠਾ ਤੇ ਪਰ ਇਹ ਗ੍ਰੰਥੀ ਦੱਸਣਗੇ ਸਾਨੂੰ ਕਿ ਇਹ ਇਹ ਗ੍ਰੰਥ ਕਿੱਥੇ ਗਏ ਉਹ 77 ਦੱਸਣਗੇ ਜਿਹੜੇ ਲੱਖ-ਲੱਖ ਰੁਪਈਆ ਤਨਖਾਹ ਲੈ ਰਹੇ ਨੇ ਜਿਹੜੇ ਨੋਵਾ ਗੱਡੀ ਤੇ ਚੜ੍ਹੇ ਫਿਰਦੇ ਨੇ ਨਾਲ ਡਰਾਈਵਰ ਲੈਂਦੇ ਨਾਲ ਸੇਵਾਦਾਰ ਲੈਂਦੇ ਨਾਲ ਲੰਗਰੀ ਲੈਂਦੇ ਨਾਲ ਕੋਠੀ ਦਾ ਦੰ ਸੁੱਖ ਮਾਣਦੇ ਗੁਰੂ ਘਰ ਦੀਆਂ ਸਹੂਲਤਾਂ ਲੈ ਕੇ ਗੁਰੂ ਘਰ ਦੀ ਰਖਵਾਲੀ ਕੌਣ ਕਰੂਗਾ ਇਹ ਸਾਨੂੰ ਕੌਣ ਜਵਾਬ ਦਊ ਔਰ ਹਰਮੰਦਰ ਸਾਹਿਬ ਦੇ ਅੱਦੇਂ ਦਰਜਾਂ ਚੋਂ ਜ਼ਿਆਦਾ ਗ੍ਰੰਥੀ ਨੇ ਮੈਂ ਗੁਰੂ ਘਰ 'ਚ ਖੜੋ ਕੇ ਕਹਿ ਰਿਹਾ ਕਿ ਉਹ ਦੱਸਣ ਸਾਨੂੰ ਕਿ ਇਹ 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 ਗ੍ਰੰਥ ਕਿੱਥੇ ਗਏ ਨੇ ਕਿਉਂ ਨਹੀਂ ਆ ਰਹੇ ਕਿਉਂ ਜਵਾਬ ਤਲਬੀ ਲੈ ਰਹੇ ਨੇ ਕੋਈ ਇਹ ਕਿਹਦੀ ਝੂਠੀ ਬਣਦੀ ਫਿਰ ਇਹ ਗ੍ਰੰਥੀ ਦੱਸਣ ਕੇ ਜਿਹੜੀ ਸ਼ਿਪਾਈ ਹੋ ਰਹੀ ਓ ਛਾਪੇ ਦੀ ਉਹਦੇ ਵਿੱਚ ਗਲਤੀਆਂ ਨਹੀਂ ਆ ਰਹੀਆਂ ਜੇ ਆ ਰਹੀਆਂ ਨਹੀਂ ਤਾਂ ਉਹਨਾਂ ਨੂੰ ਕਿਵੇਂ ਸੋਧਣਗੇ ਤੇ ਇਹ ਗ੍ਰੰਥੀ ਆਪ ਕਿਉਂ ਚੁੱਪ ਨੇ ਅਕਾਲ ਤਖਤ ਤੇ ਬੈਠੇ ਪੰਜ ਗ੍ਰੰਥੀ ਇਹ ਕਿਉਂ ਚੁੱਪ ਨੇ ਇਹਨਾਂ ਨੂੰ ਦੱਸਣਾ ਚਾਹੀਦਾ ਸੰਗਤ ਨੂੰ ਦੱਸਣਾ ਚਾਹੀਦਾ ਕਿ ਰਣਜੀਤ ਸਿੰਘ ਝੂਠ ਬੋਲਦਾ ਜਾਂ ਸੱਚ ਬੋਲਦਾ ਜੇ ਝੂਠ ਬੋਲਦਾ ਤੇ ਮੈਨੂੰ ਖੜਾ ਕਰਨ ਸੰਗਤ ਦੇ ਚਰਨਾਂ 'ਚ ਤੇ ਜੇ ਮੈਂ ਸੱਚ ਬੋਲਦਾ ਤੇ ਆਪ ਮੇਰੇ ਨਾਲ ਖੜੇ ਹੋ ਕੇ ਪੁੱਛਣ ਕਿ ਇਹ ਗ੍ਰੰਥ ਕਿੱਥੇ ਗਏ ਜਦੋਂ ਅਸੀਂ ਜਿਹੜੀ ਛਾਪੇ ਦੀ ਵੀਰਦੀ ਸੁਧਾਈ ਕਰਨੀ ਹੈ ਤੇ ਵਿੱਚ ਹਜ਼ਾਰਾਂ ਗਲਤੀਆਂ ਨੇ ਸਾਧ ਸੰਗਤ ਜੀ ਹਜ਼ਾਰਾਂ ਸ਼ਬਦਾਂ ਦੇ ਸਰੂਪ ਵਿਗੜੇ ਪਏ ਨੇ ਸ਼ਬਦ ਵਿਹਾਇਆ ਅਗਲੇ ਐਡੀਸ਼ਨ 'ਚ ਆ ਜਾਂਦਾ ਵਿਹਾਜਿਆ ਤੀਸਰੇ ਐਡੀਸ਼ਨ 'ਚ ਆ ਜਾਂਦਾ ਵਜਾਇਆ ਇਹ ਤਿੰਨ ਸਰੂਪ ਬਣ ਗਏ ਅਸਲੀ ਕਿਹੜਾ ਉਹ ਅਸਲੀ ਕਿੱਥੋਂ ਪਤਾ ਲੱਗੂ ਸਾਨੂੰ ਉਹ ਸਾਨੂੰ ਲੱਗਣਾ ਪ੍ਰਾਤਨ ਗ੍ਰੰਥਾਂ ਪ੍ਰਾਤਨ ਗ੍ਰੰਥ ਵੀ ਕਿਹੋ ਜਿਹਾ ਅੱਜ ਤੁਸੀਂ ਗੁਟਕਾ ਖਰੀਦਦੇ ਹੋ ਸੁਖਮੀ ਸਾਹਿਬ ਦਾ ਜਪਜੀ ਸਾਹਿਬ ਦਾ ਅੰਮ੍ਰਿਤਸਰ ਤੋਂ ਉਹਦੇ ਅੱਗੇ ਲਿਖਿਆ ਹੁੰਦਾ ਹੈ ਕਿ ਸ਼ੁੱਧ ਕੀਤਾ ਗ੍ਰੰਥੀ ਦਰਬਾਰ ਸਾਹਿਬ ਤੁਹਾਨੂੰ ਤਸੱਲੀ ਹੁੰਦੀ ਕਿ ਇਹ ਦਾ ਆਖਾ ਖਰੁੱਧ ਹੋਊਗਾ ਤੁਸੀਂ ਲੈ ਲੈਂਦੇ ਹੋ ਜਿਹੜੀ ਬੀਡ ਤੇ ਦਸਮ ਪਾਤਸ਼ਾਹ ਦੇ ਸਾਈਨ ਹੋਣ ਉਹਤੇ ਕੋਈ ਸ਼ੰਕਾ ਕੀਤਾ ਜਾ ਸਕਦਾ ਜਿਹੜੀ ਬੀਡ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਗੁਰੂ ਹਰ राय ਸਾਹਿਬ ਦੇ ਸਾਈਨ ਹੋਣ ਉਹਤੇ ਆਪਾਂ ਸ਼ੰਕਾ ਕਰ ਸਕਦੇ ਹਾਂ ਪਰ ਉਹ ਵੀੜਾ ਨਹੀਂ ਮਿਲ ਰਹੀਆਂ ਹੁਣ ਮੈਨੂੰ ਤੁਸੀਂ ਦੱਸੋ ਜਦੋਂ ਸਰਕਾਰ ਤੋਂ ਸੈਟਰ ਸਰਕਾਰ ਤੋਂ ਵੀੜਾ ਵਾਪਸ ਆਈਆਂ ਤੇ ਜਿਹੜੇ ਮਿਊਜ਼ੀਅਮ ਦੇ ਵਿੱਚ ਗਈਆਂ ਜਿਹੜੀ ਰੈਫਰੈਂਸ ਲਾਇਬ੍ਰੇਰੀ ਚ ਗਈਆਂ ਉਹਦੇ ਐਂਟਰ ਕਰਦੇ ਆ ਜਿਹੜੇ ਰਜਿਸਟਰ ਹੁੰਦਾ ਉਹਨਾਂ ਚ ਦਰਜ ਨੇ ਕਿ ਦਿੱਲੀ ਸਰਕਾਰ ਵੱਲੋਂ 205 ਗ੍ਰੰਥ ਵਾਪਸ ਆਏ ਦਰਜ ਹੋ ਗਏ ਦੋ ਗੁਰੂ ਦਸਮ ਪਾਤਸ਼ਾਹ ਦੀਆਂ ਵੀੜਾ ਦੋ ਜਨ ਸਾਖੀਆਂ ਦੇ ਖਲੜੇ ਨੌ ਉਹਦੇ ਹੁਕਮਨਾਮੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਤੇਗਪਾਦਰ ਸਾਹਿਬ ਮਾਤਾ ਸੁੰਦਰੀ ਜੀ ਬੰਦਾ ਸਿੰਘ ਬਹਾਦਰ ਮਾਤਾ ਸਹਿਬਕੌਰ ਜੀ ਇਹਨਾਂ ਦੇ ਹੁਕਮਨਾਮੇ ਅਸਲ ਦਰਜ ਨੇ ਕਿ ਆਏ अलमारੀਆਂ ਦੇ ਵਿੱਚ ਸਜਾਏ ਗਏ ਉੱਤੇ ਲਿਖਿਆ ਗਿਆ ਦਿੱਲੀ ਵੱਲੋਂ ਰਿਟਰਨ ਸਮਾਨ ਇਸ अलमारी 'ਚ ਅਜੋਲ ਅਲਮਾਰੀਆਂ ਖਾਲੀ ਨੇ ਹੁਣ ਤੁਸੀਂ ਆਪ ਦੱਸੋ ਕਿ ਉਹ ਲਮਾਰੀਆਂ ਦੇ ਵਿੱਚ ਜਿਹੜਾ ਟਰੱਕਾਂ ਤੇ ਸਵਾਰ ਆ ਸਕਦਾ ਉਥੋਂ ਕਿਵੇਂ ਚੋਰੀ ਹੋ ਸਕਦਾ ਇਹ ਦਿੱਤਾ ਗਿਆ ਦਿੱਤਾ ਗਿਆ ਸਾਡੀਆਂ ਸਾਡੀ ਸਿੱਖ ਕੌਮ ਦੀਆਂ ਦੁਸ਼ਮਣ ਏਜੰਸੀਆਂ ਨੂੰ ਸਾਡਾ ਬੇਸ ਖਤਮ ਕਰ ਲਈ ਸਾਡਾ ਨਾਮ ਇਸ਼ਾਨ ਖਤਮ ਕਰ ਲਈ ਇਹ ਜੇ ਤੁਸੀਂ ਇਹਨਾਂ ਲੈਟਰਾਂ ਨੂੰ ਮਤਨਾ ਦੇ ਦਿੱਤੇ ਤੇ ਅਸੀਂ ਰਾੜੇ ਜਾਵਾਂਗੇ ਮੇਰੇ ਮੇਰੇ ਤੇ ਕੋਈ ਸ਼ੱਕ ਨਾ ਕਰਿਓ ਮੇਰੀ 70 ਸਾਲ ਦੀ ਉਮਰ ਹੋ ਗਈ ਸੰਧਾ ਸਾਹਿਬ ਨੇ ਦੱਸਿਆ ਤੁਹਾਨੂੰ ਕੋ ਪ੍ਰਮਾਤਮਾ ਦੇਵੇ ਤੇ 2-4 ਸਾਲ ਭਾਵੇਂ ਦੇਵੇ ਹੋਰ ਨਹੀਂ ਤੇ ਆਉਣ ਵਾਲੇ ਪਲ ਦਾ ਨਹੀਂ ਪਤਾ ਗੁਰੂ ਮਾਰਾ ਕਹਿੰਦੇ ਹਮ ਆਦਮੀ ਹਾਂ ਇੱਕ ਤਮੇ ਮਹੌਤ ਮੋਤ ਨਾ ਜਾਣਾ ਨਾਮ ਤੋਂ ਬਿਨਵੇਂ ਤਿਸੇ ਸਰੇ ਵੋ ਜਾ ਕੇ ਜੀ ਪ੍ਰਾਪਤ ਤੇ ਜੇ ਮੈਂ ਲਾਲਚ ਕਰੂੰਗਾ ਤੇ ਦੋ ਚੌ ਸਾਲਾਂ ਚ ਕੀ ਕਰ ਲਊਗਾ ਮੈਨੂੰ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ ਮੈਂ ਉਹਦਾ ਧੰਨਵਾਦ ਕਰਨ ਲਈ ਉਹਦੇ ਮਿਸ਼ਨ ਦਾ ਪ੍ਰਚਾਰ ਕਰ ਰਿਹਾ ਹਾਂ ਉਹਦੇ ਮਿਸ਼ਨ ਨੂੰ ਸਲਾਮਤ ਰੱਖਣ ਲਈ ਆਪਣਾ ਟਾਈਮ ਦੇ ਰਿਹਾ ਹਾਂ ਲੇਕਿਨ ਇੱਛਾ ਮੇਰੀ ਇਹ ਹੀ ਆ ਕਿ ਜੇ ਦਸਮ ਪਾਤਸ਼ਾਹ ਨੇ 250 ਸਾਲ ਦੇ ਵਿੱਚ ਸਾਨੂੰ ਕੋਈ ਮਿਸ਼ਨ ਦਿੱਤਾ ਸਾਨੂੰ ਕੋਈ ਸੋਚ ਦਿੱਤੀ ਸਾਨੂੰ ਕੋਈ ਵਿਚਾਰਕੀ ਦਿੱਤੀ ਅਸੀਂ ਉਹਦਾ ਲਾਭ ਉਠਾ ਸਕੀਏ ਗੁਰੂ ਸਾਹਿਬ ਜੀ ਨੇ ਪੰਥ ਤੇ ਗ੍ਰੰਥ ਦੀ ਅਗਵਾਈ ਦਿੱਤੀ ਗੁਰੂ ਅਰਗਵਿੰਦ ਪਾਤਸ਼ਾਹ ਨੇ ਸਾਨੂੰ ਉਹ ਪਲੇਟਫਾਰਮ ਦਿੱਤਾ ਉਹ ਤਖਤ ਦਿੱਤਾ ਜਿਹਦਾ ਮਾਲਕ ਅਕਾਲ ਪੁਰਖ ਉਹਦਾ ਪੈਗਾਮ ਦੇਣ ਵਾਲਾ ਪੈਗੰਬਰ ਪੀਰ ਸਾਡੇ ਗੁਰੂ ਉਹ ਸਿਧਾਂਤ ਇੱਕ ਦਸਵੰਦ ਦੀ ਪ੍ਰਥਾ ਜਿਹੜੇ ਦਸਵੰਦ ਅਮੀਰਾਂ ਦਾ ਦਸਵੰਦ ਗਰੀਬ ਬੱਚਿਆਂ ਦੀ এডਿਕੇਸ਼ਨ ਤੇ ਕੰਮ ਆਵੇ ਗਰੀਬ ਬੱਚਿਆਂ ਦੀ এডਿਕੇਸ਼ਨ ਕਰਵਾ ਸਕੇ ਉਹਨਾਂ ਨੂੰ ਅਸੀਂ ਵੱਡੇ ਵੱਡੇ ਅਫਸਰ ਬਣਾ ਸਕੀਏ ਉਹ ਕਮੇਟੀ ਤੋਂ ਨਾ ਹੋਇਆ ਤੇ ਨਾ ਹੋ ਸਕਦਾ ਹੋਊਗਾ ਤੇ ਉਦੋਂ ਉਹ ਜਦੋਂ ਚੇਂਜ ਲਿਆਓਗੇ ਇੱਕ ਗਰੀਬ ਲੋੜਵੰਦਾ ਇਲਾਜ ਹੋਵੇ ਗੁਰੂ ਰਾਮ ਅਮਰਦਾਸ ਜੀ ਗੁਰੂ ਰਾਮਦਾਸ ਜੀ ਦੇ ਹਸਪੀਟਲ ਚੋਂ ਉਦੋਂ ਹੋ ਸਕਦਾ ਜਦੋਂ ਚੰਗੇ ਗੁਰਸਿੱਖਾਂ ਦੀ ਟੀਮ ਉੱਥੇ ਤੁਸੀਂ ਭੇਜੋਗੇ ਇੱਕ ਯਾਤਰੂ ਨੂੰ ਕਮਰਾ ਮਿਲੇ ਮੈਂ ਤੁਹਾਨੂੰ ਸੰਗਤ ਦੇ ਵਿੱਚ ਪੁੱਛਦਾ ਕਿ ਤੁਹਾਨੂੰ ਕਮਰੇ ਮਿਲਦੇ ਜਦੋਂ ਜਾਂਦੇ ਹਰਮੰਦਰ ਸਾਹਿਬ ਕੋਈ ਕਹਿ ਦੂਗਾ ਸਿੱਖ ਮਿਲਦੇ ਆ ਅਕਾਲੀ ਭੂਲਾ ਸਿੰਘ ਦੇ ਵੇੜੇ 'ਚ ਗੱਡੀਆਂ ਤੇ ਜੁੱਤੀ ਉੱਥੇ ਈ ਤਾਰ ਕੇ ਪੈਦਲ ਜਾਂਦੀਆਂ ਸੰਤਾਂ ਬਾਥਰੂਮ ਤੱਕ ਵੀ ਮਿਲਦਾ ਅਸੀਂ ਸਾਧ ਸੰਗਤ ਜੀ ਬਰਬਾਦ ਹੋ ਰਿਹਾ ਪੈਸਾ ਤੁਹਾਡਾ ਦਸਵੰਦ ਦਸਮ ਪਾਤਸ਼ਾਹ ਦੇ ਨਾਂ ਦਾ ਗੁਰੂਆਂ ਦੇ ਨਾਂ ਦਾ ਤੇ ਖਾਂਦੇ ਨੇ ਸਾਡੇ ਲੀਡਰ ਤੇ ਰੁਲ ਗਏ ਸਾਡੇ ਗਰੀਬ ਬੱਚੇ ਜਿਨ੍ਹਾਂ ਦੇ ਵੱਡਿਆਂ ਬਡੇਰਿਆਂ ਨੇ ਖੂਨ ਡੋਲਿਆ ਗੁਰੂ ਸਾਹਿਬ ਜੀ ਦੇ ਮਿਸ਼ਨ ਲਈ ਉਹ ਬੱਚੇ ਅੱਜ ਨਕਲੀ ਗੁਰੂਆਂ ਦੇ ਡੇਰਿਆਂ ਦੀਆਂ ਰੌਣਕਾਂ ਵਧਾਉਂਦੇ ਨੇ ਸਾਨੂੰ ਸ਼ਰਮ ਆਉਣੀ ਚਾਹੀਦੀ